ਸਟਾਰਟ। ਇਜ਼ਰਾਈਲ, ਮਿਸਰ ਅਤੇ ਸਮੁੰਦਰ ਨਾਲ ਘਿਰੀ ਛੋਟੀ ਜਿਹੀ ਗਾਜ਼ਾ ਪੱਟੀ ਵਿੱਚ ਲਗਭਗ ਪਿਛਲੇ 6 ਮਹੀਨਿਆਂ ਤੋਂ ਜੋ ਬੇਹੱਦ ਦੁਖਦਾਈ ਹਾਲਾਤ ਬਣੇ ਹੋਏ ਹਨ, ਉਹ ਮਨੁੱਖਤਾ ਦੇ ਪੱਖ ਤੋਂ ਬੇਹੱਦ ਚਿੰਤਾਜਨਕ ਹਨ ਡੰਡੀ। ਹੈਰਾਨੀ ਦੀ ਗੱਲ ਇਹ ਹੈ ਕਿ ਕੌਮਾਂਤਰੀ ਸੰਸਥਾ ਸੰਯੁਕਤ ਰਾਸ਼ਟਰ ਸਮੇਤ ਦੁਨੀਆ ਭਰ ਦੇ ਵੱਡੇ ਅਤੇ ਤਾਕਤਵਰ ਮੁਲਕ ਵਾਪਰਦੇ ਇਸ ਮਨੁੱਖੀ ਦੁਖਾਂਤ ਨੂੰ ਦੇਖਦੇ ਹੋਏ ਵੀ ਬੇਵਸੀ ਦੀ ਹਾਲਤ ਵਿੱਚ ਵਿਚਰ ਰਹੇ ਹਨ ਡੰਡੀ। ਪਿਛਲੇ ਸਾਲ 7 ਅਕਤੂਬਰ ਤੋਂ ਸ਼ੁਰੂ ਹੋਈ ਇਜ਼ਰਾਈਲ ਅਤੇ ਗਾਜ਼ਾ ਪੱਟੀ ਉੱਤੇ ਕਾਬਜ਼ ਹਮਾਸ ਸੰਗਠਨ ਦੀ ਲੜਾਈ ਰੁਕਣ ਦਾ ਨਾਂ ਨਹੀਂ ਲੈ ਰਹੀ ਡੰਡੀ। ਇਸ ਲੜਾਈ ਦੀ ਸ਼ੁਰੂਆਤ ਪਹਿਲਾਂ ਹਮਾਸ ਅੱਤਵਾਦੀਆਂ ਵੱਲੋਂ ਕੀਤੀ ਗਈ, ਜਦੋਂ ਉਸ ਦੇ ਅੱਤਵਾਦੀਆਂ ਨੇ ਇਜ਼ਰਾਈਲ ਉੱਤੇ ਕੀਤੇ ਅਚਾਨਕ ਹਮਲੇ ਵਿੱਚ ਉੱਥੋਂ ਦੇ ਬੱਚਿਆਂ ਅਤੇ ਔਰਤਾਂ ਸਮੇਤ ਸੈਂਕੜੇ ਹੀ ਨਾਗਰਿਕਾਂ ਨੂੰ ਮਾਰ ਦਿੱਤਾ ਸੀ ਅਤੇ 1000 ਤੋਂ ਵਧੇਰੇ ਲੋਕਾਂ ਨੂੰ ਬੰਦੀ ਬਣਾ ਕੇ ਉਹ ਆਪਣੇ ਨਾਲ ਗਾਜ਼ਾ ਪੱਟੀ ਲੈ ਗਏ ਸਨ ਡੰਡੀ। ਇਸ ਤੋਂ ਬਾਅਦ ਇਜ਼ਰਾਈਲ ਨੇ ਹਮਾਸ ਨੂੰ ਨੇਸਤੋ ਨਾਬੂਦ ਕਰਨ ਦਾ ਐਲਾਨ ਕਰ ਦਿੱਤਾ ਸੀ ਡੰਡੀ। ਉਸ ਸਮੇਂ ਤੋਂ ਹੀ ਲਗਾਤਾਰ ਬੰਬਾਰੀ ਨਾਲ ਇਜ਼ਰਾਈਲ ਨੇ ਗਾਜ਼ਾ ਪੱਟੀ ਦੇ ਦੱਖਣੀ ਹਿੱਸੇ ਨੂੰ ਲਗਭਗ ਤਬਾਹ ਕਰ ਦਿੱਤਾ ਡੰਡੀ। ਇਸ ਤਬਾਹੀ ਵਿੱਚ ਹਜ਼ਾਰਾਂ ਹੀ ਆਮ ਫਿਲਸਤੀਨੀ ਮਾਰੇ ਜਾ ਚੁੱਕੇ ਹਨ ਅਤੇ ਬਾਕੀ ਬਚੇ ਹਜ਼ਾਰਾਂ ਲੋਕਾਂ ਨੂੰ ਇਸ ਪੱਟੀ ਦੇ ਉੱਤਰੀ ਇਲਾਕੇ ਵੱਲ ਦੌੜ ਕੇ ਸ਼ਰਨ ਲੈਣ ਲਈ ਮਜਬੂਰ ਹੋਣਾ ਪਿਆ। ਉੱਥੇ ਵੀ ਉਹ ਸਟਾਰਟ। ਇਜ਼ਰਾਈਲ ਦੇ ਹਮਲਿਆਂ ਤੋਂ ਸੁਰੱਖਿਅਤ ਨਹੀਂ ਰਹੇ ਡੰਡੀ। ਛੋਟੀ ਜਿਹੀ ਇਸ ਗਾਜ਼ਾ ਪੱਟੀ ਵਿੱਚ 20 ਲੱਖ ਤੋਂ ਵਧੇਰੇ ਲੋਕ ਰਹਿ ਰਹੇ ਹਨ ਡੰਡੀ। ਇੱਥੋਂ ਦੇ ਲੋਕ ਸਿਰਫ ਇੱਕ ਥੋੜ੍ਹੇ ਜਿਹੇ ਹਿੱਸੇ ਵਿੱਚ ਸੁੰਗੜ ਜਾਣ ਕਰਕੇ ਉੱਥੇ ਉਹ ਹਰ ਤਰ੍ਹਾਂ ਦੀਆਂ ਮੁੱਢਲੀਆਂ ਸਹੂਲਤਾਂ ਤੋਂ ਸੱਖਣਾ ਜੀਵਨ ਜਿਉਣ ਲਈ ਮਜਬੂਰ ਹੋ ਚੁੱਕੇ ਹਨ ਡੰਡੀ। ਇਜ਼ਰਾਈਲ ਵੱਲੋਂ ਕੀਤੇ ਜਾ ਰਹੇ ਲਗਾਤਾਰ ਹਮਲਿਆਂ ਕਾਰਨ ਵੀ ਉਹ ਡਰ ਦੇ ਸਾਏ ਹੇਠ ਰਹਿਣ ਲਈ ਮਜਬੂਰ ਹਨ ਡੰਡੀ। ਇਸ ਤੋਂ ਵੀ ਵੱਡੀ ਤਰਾਸਦੀ ਇਹ ਹੈ ਕਿ ਇਜ਼ਰਾਈਲ ਨੇ ਇਸ ਪੱਟੀ ਦੀ ਪੂਰੀ ਤਰ੍ਹਾਂ ਨਾਕਾਬੰਦੀ ਕੀਤੀ ਹੋਈ ਹੈ, ਜਿਸ ਕਰਕੇ ਸ਼ਰਨਾਰਥੀ ਕੈਂਪਾਂ ਵਿੱਚ ਰੁਲ ਰਹੇ ਇਹ ਲੱਖਾਂ ਲੋਕ ਅੰਨ ਅਤੇ ਪਾਣੀ ਨੂੰ ਵੀ ਤਰਸ ਰਹੇ ਹਨ ਡੰਡੀ। ਇਸ ਉੱਤਰੀ ਇਲਾਕੇ ਵਿੱਚ ਹੁਣ ਭੁੱਖਮਰੀ ਦੇ ਹਾਲਾਤ ਬਣ ਗਏ ਹਨ। ਬਹੁਤੇ ਲੋਕ ਅੰਨ ਅਤੇ ਪਾਣੀ ਨੂੰ ਤਰਸਦੇ ਜਾਨਾਂ ਗੁਆ ਰਹੇ ਹਨ ਡੰਡੀ। ਅੰਤਰਰਾਸ਼ਟਰੀ ਦਬਾਅ ਹੇਠ ਇਜ਼ਰਾਈਲ ਸਰਹੱਦ ਨੂੰ ਕਦੇ-ਕਦਾਈਂ ਖੁਰਾਕੀ ਵਸਤਾਂ ਦੀ ਸਪਲਾਈ ਲਈ ਥੋੜ੍ਹੀ ਬਹੁਤ ਦੇਰ ਲਈ ਖੋਲ੍ਹਦਾ ਹੈ, ਪਰ ਵੱਡੀ ਪੱਧਰ ਉੱਤੇ ਉੱਥੇ ਬਣੀ ਭੁੱਖਮਰੀ ਵਾਲੀ ਹਾਲਤ ਕਾਰਨ ਭੇਜਿਆ ਜਾ ਰਿਹਾ ਅਜਿਹਾ ਸਮਾਨ ਬਹੁਤ ਘੱਟ ਸਾਬਤ ਹੁੰਦਾ ਹੈ ਡੰਡੀ। ਇੱਥੋਂ ਤੱਕ ਇਜ਼ਰਾਈਲ ਦੇ ਸਭ ਤੋਂ ਵੱਡੇ ਹਮਾਇਤੀ ਅਮਰੀਕਾ ਅਤੇ ਕੁਝ ਵੱਡੇ ਯੂਰਪੀਅਨ ਦੇਸ਼ਾਂ ਨੇ ਵੀ ਇਜ਼ਰਾਈਲ ਨੂੰ ਫਿਲਸਤੀਨੀਆਂ ਦੀਆਂ ਮੁੱਢਲੀਆਂ ਲੋੜਾਂ ਨੂੰ ਪੂਰਾ ਕਰਨ ਲਈ ਉੱਥੇ ਸਮਾਨ ਆਦਿ ਭੇਜਣ ਲਈ ਰਸਤਾ ਦੇਣ ਦੀਆਂ ਗੁਹਾਰਾਂ ਲਾਈਆਂ ਹਨ, ਪਰ ਇਜ਼ਰਾਈਲ ਉੱਤੇ।